ਇੱਕ ਜੂਨ ਨੂੰ ਹੋ ਰਹੀਆਂ ਚੋਣਾਂ ਨੂੰ ਲੈ ਕੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਚੋਣ ਪ੍ਰਚਾਰ ਤੇਜ਼ ਕੀਤਾ ਗਿਆ ਹੈ। ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਜਲੰਧਰ ਤੋਂ ਉਮੀਦਵਾਰ ਪਵਨ ਕੁਮਾਰ ਟੀਨੂ ਨੇ ਫਿਲੌਰ ਵਿਧਾਨ ਸਭਾ ਹਲਕੇ ਦੇ ਪਿੰਡ ਮਾਹਲਾਨ, ਬੜਾ ਪਿੰਡ, ਲੱਲੀਆਂ, ਅਪਰਾ, ਪੁਆਰੀ, ਅਸਾਹੂਰ, ਫਿਲੌਰ ਤੇ ਗੁਰਾਇਆਨ ਵਿਖੇ ਭਰਵੀਆਂ ਮੀਟਿੰਗਾਂ ਨੂੰ ਸੰਬੋਧਨ ਕਰਦੇ ਹੋਏ ਪਵਨ ਟੀਨੂ ਨੇ ਕਿਹਾ ਕਿ ਇਹ ਚੋਣਾਂ ਸੰਵਿਧਾਨ ਨੂੰ ਬਚਾਉਣ ਲਈ ਲੜੀਆਂ ਜਾ ਰਹੀਆਂ ਹਨ। ਭਾਜਪਾ ਦੀ ਮੋਦੀ ਸਰਕਾਰ ਜੇ ਸੱਤਾ ਵਿੱਚ ਆ ਗਈ ਤਾਂ ਭਾਰਤ ਦਾ ਸੰਵਿਧਾਨ ਬਦਲ ਦੇਵੇਗੀ, ਜਿਸ ਨਾਲ ਭਾਰਤ ਵਿੱਚੋਂ ਲੋਕਤੰਤਰ ਖਤਮ ਹੋ ਜਾਵੇਗਾ, ਦਲਿਤਾਂ ਦੀ ਰਿਜ਼ਰਵੇਸ਼ਨ ਵੀ ਖਤਮ ਹੋ ਜਾਵੇਗੀ, ਰੂਸ ਵਾਂਗ ਦੇਸ਼ ਵਿੱਚ ਇੱਕੋ ਰਾਜ ਪ੍ਰਣਾਲੀ ਹੋ ਜਾਵੇਗੀ। ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਦੀ ਲੜਾਈ ਅਰਵਿੰਦ ਕੇਜਰੀਵਾਲ ਲੜ ਰਹੇ ਹਨ, ਇਸ ਕਰਕੇ ਉਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਗਿਆ ਹੈ। ਪੰਜਾਬ ਦੇ ਲੋਕਾਂ ਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਭਾਜਪਾ ਨੂੰ ਜਵਾਬ ਦੇਣ ਲਈ ਤੇਰਾਂ ਤੋਂ ਸਿਫਰ ਨਾਲ ਆਮ ਆਦਮੀ ਪਾਰਟੀ ਨੂੰ ਜਿਤਾਉਣ। ਉਹਨਾਂ ਅੱਗੇ ਕਿਹਾ ਕਿ ਜੇ ਜਲੰਧਰ ਹਲਕੇ ਦੇ ਵੋਟਰ ਮੈਨੂੰ ਜਿਤਾਉਂਦੇ ਹਨ ਤਾਂ ਤਾਂ ਮੈਂ ਇੱਕ ਲੱਖ ਸਰਕਾਰੀ ਨੌਕਰੀਆਂ ਪੰਜਾਬ ਸਰਕਾਰ ਤੋਂ ਲੈ ਕੇ ਦੇਵਾਂਗਾ। ਪਿੰਡ ਪੁਆਰੀ ਦੀ ਸਰਪੰਚ ਮੀਨਾ, ਮਨਜੀਤ ਕੁਮਾਰ ਤੇ ਪੰਚ ਤੋਂ ਇਲਾਵਾ ਪਿੰਡ ਲੱਲੀਆਂ ਤੇ ਹੋਰ ਵੀ ਕਈ ਪਿੰਡਾਂ ਦੇ ਪੰਚ, ਸਰਪੰਚ ਤੇ ਅਕਾਲੀ ਦਲ ਦੇ ਮੌਜੂਦਾ ਅਹੁਦੇਦਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ, ਜਿਨ੍ਹਾਂ ਦਾ ਪਵਨ ਟੀਨੂ ਵੱਲੋਂ ਸਵਾਗਤ ਕੀਤਾ ਗਿਆ। ਦਲਜੀਤ ਸਿੰਘ ਪੋਲਾ, ਅਕਾਲੀ ਦਲ ਸਰਕਲ ਪ੍ਰਧਾਨ ਲਸਾੜਾ ਵੀ ਆਪ ਵਿੱਚ ਸ਼ਾਮਲ ਹੋ ਗਏ। ਅਪਰਾ ਵਿਖੇ ਰੋਡ ਸ਼ੋਜ਼ ਵੀ ਕੀਤਾ ਗਿਆ, ਜਿਸ ਵਿੱਚ ਦੁਕਾਨਦਾਰਾਂ ਨੇ ਵਿਸ਼ਵਾਸ ਦਿਵਾਇਆ ਕਿ ਉਹ ਪਵਨ ਟੀਨੂ ਨੂੰ ਵੱਡੀ ਲੀਡ ਨਾਲ ਜਿਤਾਉਣਗੇ। ਪਿੰਡ ਪੁਆਰੀ ਵਿਖੇ ਪਵਨ ਟੀਨੂ ਨੂੰ ਲੱਡੂਆਂ ਨਾਲ ਤੋਲਿਆ ਗਿਆ। ਇਸ ਮੌਕੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਰਜਿੰਦਰ ਸੰਧੂ, ਤਰਲੋਕ ਸਿੰਘ ਵਿਰਕ, ਰੋਸ਼ਨ ਲਾਲ ਰੋਸ਼ੀ ਚੇਅਰਮੈਨ, ਪ੍ਰਦੀਪ ਦੁੱਗਲ ਚੇਅਰਮੈਨ, ਸੁਖਦੀਪ ਸਿੰਘ ਅਪਰਾ, ਸੁਦੇਸ਼ ਬਿੱਲਾ ਤੇ ਇਲਾਵਾ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ। ਇਹ ਸਮਰਾਟ ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਕਾਰਨ ਇਹ ਆ ਵੀ ਇਹਨਾਂ ਨੇ ਜਿਹੜੀ ਜਨਰਲ ਕਾਸਟ ਆ ਬਈ ਜ਼ਿਆਦਾ ਦੇਸ਼ ਆਜ਼ਾਦ ਹੋਇਆ ਹੈ। ਇਹ ਪਹਿਲੀ ਪੰਜਾਬ ਸਰਕਾਰ ਬਣੀ ਆ ਵੀ ਜਿਨ੍ਹਾਂ ਨੇ ਤੇ ਦੂਸਰਾ ਸਾ- ਸਾਡੀ ਕਾਸਟ ਦੇ ਲਈ ਸੋਚਿਆ, ਠੀਕ ਨਹੀਂ ਵੀ ਸਾਨੂੰ ਬਿਜਲੀ ਫ੍ਰੀ ਕੀਤੀ ਆ।
ਕੀ ਸੋਚਿਆ? ਜਨਰਲ ਕਾਸਟ ਲਈ।
ਹਾਂ, ਜਨਰਲ ਜਨਰਲ ਕਾਸਟ 'ਚ।
ਹੂੰ।
ਅਸੀਂ ਇਸ ਗੱਲੋਂ ਇਹਨਾਂ ਦਾ ਤਹਿ ਧੰਨਵਾਦ ਕਰਦੇ ਹਾਂ ਤੇ ਅਸੀਂ ਵੋਟ ਵੀ ਇਹਨਾਂ ਨੂੰ ਪਾਵਾਂਗੇ ਔਰ ਸਪੋਰਟ ਵੀ ਇਹਨਾਂ ਨੂੰ ਕਰਾਂਗੇ।
ਹੂੰ। ਅਪਰੇ ਦੇ ਵਿੱਚ ਜਨਰਲ ਸਮਾਜ ਪਾ ਰਿਹਾ ਵੋਟ?
ਹਾਂ ਹਾਂ, ਜਨਰਲ ਸਮਾਜ ਬਹੁਤ ਪਾਊਗਾ।
ਠੀਕ।
ਕਿਉਂ? ਦੇਖੋ, ਬਿਜਲੀ ਫ੍ਰੀ ਹੋਣਾ ਇੱਕ ਮਾਇਨਾ ਰੱਖਦਾ। ਅੱਗੇ ਦਸ ਦਸ ਹਜ਼ਾਰ ਬਿੱਲ ਆਉਂਦੇ ਸੀਗੇ, ਠੀਕ ਹੈ ਜੀ, ਹੁਣ ਜ਼ੀਰੋ ਬਿੱਲ ਆਉਂਦਾ, ਆਰਾਮ ਨਾਲ ਏਸੀ ਸੌਂ ਜਾਂਦਾ ਤੇ ਇਹਨੂੰ ਵੱਡੀ ਦੇਣ ਹੋਰ ਕੀ ਹੋ ਸਕਦੀ ਹੈ, ਠੀਕ ਨਹੀਂ?
ਹੂੰ। ਠੀਕ।
ਇਸ ਕਰਕੇ ਇਹ ਅਸੀਂ ਕਿਸੇ ਦੇ ਮਗਰ ਨਾ ਲੱਗਦੇ ਹੋਏ ਅਸੀਂ ਤਾਂ ਆਪਣੀ ਜ਼ਰੂਰਤ ਨੂੰ ਦੇਖਣਾ ਬਈ ਇਹ ਹੋਰ ਵੀ ਅੱਛੇ ਗਾਹਾਂ ਕੰਮ ਕਰਨਗੇ।
ਹੂੰ ਹੂੰ।
ਮੈਂ ਇਸ ਕਰਕੇ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਚ ਆਇਆ ਕਿਉਂਕਿ ਅੱਜ ਲੜਾਈ ਬਹੁਤ ਇਤਿਹਾਸਕ ਮੋੜ ਤੇ ਪਹੁੰਚ ਗਈ।
ਅੱਜ ਮੁੱਖ ਮੁੱਦਾ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦਾ ਹੈ ਤੇ ਅਕਾਲੀ ਦਲ ਸੰਵਿਧਾਨ ਦੇ ਮੁੱਦੇ ਤੇ ਇੱਕ ਵੀ ਬਿਆਨ ਨਹੀਂ ਦੇ ਰਿਹਾ, ਆਪਣੇ ਆਪ ਨੂੰ ਸਪਸ਼ਟ ਨਹੀਂ ਕਰ ਰਿਹਾ ਵੀ ਉਹ ਕਿੱਧਰ ਹੈ। ਦੂਜੀ ਗੱਲ, ਜਿਹੜਾ ਸਿੱਖ ਵੋਟਰ ਸੀ, ਉਹ ਸਿੱਖ ਵੋਟਰ ਨੇ ਅਕਾਲੀ ਦਲ ਨੂੰ ਆਪਣੇ ਦਿਲਾਂ ਚੋਂ ਕੱਢ ਦਿੱਤਾ, ਉਹਦੇ ਕਈ ਕਾਰਨ। ਤੀਜਾ, ਲੋਕਾਂ ਨੂੰ ਵੋਟਾਂ ਨਾਲੋਂ ਪਿਆਰੇ ਆਪਣੇ ਕੰਮ ਹੈ। ਜੇ ਅਸੀਂ ਭਾਸ਼ਣ ਦੇਈ ਜਾਈਏ, ਤੁਹਾਡਾ ਕੰਮ ਹੋਵੇ ਕੋਈ ਨਾ, ਤੁਸੀਂ ਕਹਿਣਾ ਯਾਰ ਜਦੋਂ ਕੰਮ ਜਾਈਦਾ ਕੰਮ ਸਾਡਾ ਹੁੰਦਾ ਨਹੀਂ ਤੇ ਸਾਨੂੰ ਭਾਸ਼ਣ ਸੁਣਾਉਂਦੇ ਰਹਿੰਦੇ। ਤੇ ਜਦੋਂ ਮੇਰੇ ਕੋਲ ਕੋਈ ਸੱਜਣ ਬੇਲੀ ਭਰਾ ਕੰਮ ਆਉਂਦੇ ਆ ਤੇ ਮੈਂ ਉਹਨਾਂ ਨੂੰ ਕਹਿ ਦਿੰਦਾ ਸੀ, ਯਾਰ ਹਾਲੇ ਤਿੰਨ ਸਾਲ ਠਹਿਰ ਜਾਓ, ਹਾਲੇ ਸਾਡੀ ਸਰਕਾਰ ਹੈ ਨਹੀਂ, ਜਦੋਂ ਸਰਕਾਰ ਆਊਗੀ ਤਾਂ ਤੁਹਾਡਾ ਕੰਮ ਕਰਾਂਗੇ। ਉਹ ਮੋਹਰਿਓਂ ਕਹਿ ਦਿੰਦੇ, ਯਾਰ ਸਰਕਾਰ ਸਾਡਾ ਕੰਮ ਤਾਂ ਅੱਜ ਆ, ਫਸੇ ਤਾਂ ਅਸੀਂ ਅੱਜ ਆ, ਕਚਹਿਰੀ ਦਾ ਕੰਮ, ਹਸਪਤਾਲ ਦਾ ਕੰਮ ਤਾਂ ਹੋਣਾ, ਤਿੰਨ ਸਾਲ ਕਿਵੇਂ ਦੇਖੇ। ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਚੁੱਕੀ ਹੈ, ਚੰਗਾ ਕੰਮ ਕਰ ਰਹੀ ਹੈ, ਇਮਾਨਦਾਰੀ ਨਾਲ ਕੰਮ ਕਰ ਰਹੀ ਹੈ। ਗੱਲ ਠੀਕ ਹੈ, ਕਿੱਥੇ ਸੱਤਰ ਸਾਲ, ਕਿੱਥੇ ਦੋ ਸਾਲ। ਆਮ ਆਦਮੀ ਕਲੀਨਿਕ ਬਣਾ ਕੇ ਅੱਸੀ ਤਰ੍ਹਾਂ ਦੀਆਂ ਦਵਾਈਆਂ ਮੁਫਤ ਨਹੀਂ ਦਿੱਤੀਆਂ, ਦੇ ਰਹੀ ਸਰਕਾਰ। ਤਰਤਾਲੀ ਹਜ਼ਾਰ ਨੌਕਰੀਆਂ ਮਿਲ ਗਈਆਂ। ਕੱਲ ਮੈਨੂੰ ਇੱਕ ਬਹੁਤ ਗਰੀਬ ਗੁੱਜਰ ਪਰਿਵਾਰ ਦਾ ਬੰਦਾ, ਉਹਨੇ ਮੈਨੂੰ ਦਫ਼ਤਰ 'ਚ ਰੋਕਿਆ। ਉਹ ਕਹਿੰਦਾ ਮੈਂ ਤੁਹਾਡੀ ਪਾਰਟੀ ਦਾ ਮੈਂਬਰ ਨਹੀਂ। ਡੱਬਾ ਉਹਦੇ ਹੱਥ 'ਚ ਫੜਿਆ। ਮੈਂ ਸੋਚਿਆ ਵੀ ਇਹ ਵਿਆਹ ਦਾ ਕਾਰਡ ਦੇਣ ਆਇਆ। ਮੈਂ ਕਿਹਾ ਦੱਸੋ ਜੀ। ਕਹਿੰਦੇ ਜੀ ਮੇਰੇ ਮੁੰਡੇ ਨੂੰ, ਪਹਿਲਾਂ ਤੁਹਾਨੂੰ ਪਤਾ ਵੀ ਗੁੱਜਰ ਭਾਈਚਾਰਾ ਨਿਆਣੇ ਨੂੰ ਪੜ੍ਹਾਉਂਦਾ ਘੱਟ ਹੀ ਹੈ, ਪਰ ਉਹਨੂੰ ਪੜ੍ਹਾਇਆ ਸੀ। ਉਹ ਕਹਿੰਦਾ ਜੀ ਮੇਰੇ ਮੁੰਡੇ ਨੂੰ ਸਪੋਰਟਸ ਮਹਿਕਮੇ 'ਚ ਨੌਕਰੀ ਮਿਲ ਗਈ ਤੇ ਮੇਰੀ ਸਿਫਾਰਿਸ਼ ਕੋਈ ਨਹੀਂ ਸੀ, ਨਾ ਮੇਰੇ ਕੋਲ ਪੈਸਾ ਸੀ। ਆਪਣੇ ਆਪ ਚਿੱਠੀ ਆਈ ਆ, ਮੇਲ ਆਈ ਆ ਤੇ ਉਹਨੂੰ ਚਿੱਠੀ ਨੌਕਰੀ ਮਿਲ ਗਈ ਆ। ਮੈਂ ਤਾਂ ਆਮ ਆਦਮੀ ਪਾਰਟੀ ਦੇ ਦਫ਼ਤਰ 'ਚ ਡੱਬਾ ਲੈ ਕੇ ਆਇਆ ਬਈ ਜੇ ਕੋਈ ਹੋਰ ਸਰਕਾਰ ਹੁੰਦੀ ਮੇਰੇ ਮੁੰਡੇ ਨੂੰ ਨੌਕਰੀ ਨਹੀਂ ਮਿਲਦੀ। ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਵੱਡੇ ਵੱਡੇ ਘਰਾਣੇ ਸੀਗੇ, ਉਹ ਘਰਾਣੇ ਸਰਕਾਰ ਚਲਾਉਂਦੇ ਸੀ, ਉਹ ਪਰਚੀ ਘਰ ਚੋਂ ਲਿਸਟ ਬਣ ਕੇ ਆ ਜਾਂਦੀ ਸੀ ਤਾਂ ਨੌਕਰੀਆਂ ਦੇ ਦਿੰਦੇ ਸੀ। ਹੁਣ ਇਹ ਪਹਿਲੀ ਵਾਰ ਸ਼ੁਰੂ ਹੋਇਆ ਤੇ ਮੈਂ ਇਲੈਕਸ਼ਨ 'ਚ ਖੜਾ, ਮੇਰਾ ਇਹ ਤੁਹਾਡੇ ਨਾਲ ਵਾਅਦਾ ਐਲਾਨ ਆ, ਮੈਂ ਇੱਕ ਲੱਖ ਨੌਕਰੀ ਜਲੰਧਰ ਲੋਕ ਸਭਾ ਵਿੱਚ ਨੌਜਵਾਨਾਂ ਨੂੰ ਦਊਂਗਾ, ਇੱਕ ਲੱਖ ਨੌਕਰੀ।
ਕਿਉਂਕਿ ਸਰਕਾਰ ਹੈ ਆਪਣੀ ਪੰਜਾਬ 'ਚ। ਦਿੱਲੀ ਜਾ ਕੇ ਜਿਹੜੀ ਨਿੱਜੀਕਰਨ ਹੋਇਆ, ਪ੍ਰਾਈਵੇਟਾਈਜੇਸ਼ਨ ਹੋਈ ਆ, ਉਹਦੇ ਖਿਲਾਫ ਬੋਲਾਂਗੇ। ਜਿਹੜਾ ਨਿੱਜੀਕਰਨ ਹੋਇਆ, ਉਹਦੇ ਖਿਲਾਫ ਬੋਲਾਂਗੇ। ਦਿੱਲੀ ਨੂੰ ਕਵਾਂਗੇ ਕਿ ਸੈਂਤੀ ਸਾਲ ਹੋ ਗਏ, ਦੁਆਬੇ ਦੇ ਵਿੱਚ ਕੋਈ ਵੀ ਕੇਂਦਰ ਦਾ ਵੱਡਾ ਪ੍ਰੋਜੈਕਟ ਨਹੀਂ ਆਇਆ, ਕੋਈ ਵੱਡਾ ਕਾਰਖਾਨਾ ਨਹੀਂ ਲੱਗਾ ਜਿਹਦੇ ਨਾਲ ਗਰੀਬ ਲੋਕਾਂ ਦੇ ਬੱਚਿਆਂ ਨੂੰ ਰੁਜ਼ਗਾਰ ਮਿਲੇ। ਤੇ ਤੁਸੀਂ ਮੈਨੂੰ ਜਿਤਾ ਕੇ ਭੇਜੋ, ਵੱਡੇ ਕਾਰਖਾਨੇ ਇਸ ਇਲਾਕੇ 'ਚ ਲਵਾਵਾਂਗੇ ਤਾਂ ਕਿ ਸਾਡੇ ਨੌਜਵਾਨ ਮੁੰਡਿਆਂ ਨੂੰ ਚੰਗਾ ਕਾਰੋਬਾਰ, ਸੋਹਣਾ ਕਾਰੋਬਾਰ ਮਿਲ ਸਕੇ। ਖਿਡਾਰੀਆਂ ਲਈ ਕੰਮ ਕਰਾਂਗੇ, ਬੱਚਿਆਂ ਦੀ ਪੜ੍ਹਾਈ ਤੇ ਕੰਮ ਕਰਾਂਗੇ। ਇਮਾਨ ਦਾ ਸਭ ਤੋਂ ਵੱਡੀ ਗੱਲ, ਇਮਾਨਦਾਰੀ ਨਾਲ ਕੰਮ ਕਰਨਾ। ਮੈਂ ਦਸ ਸਾਲ ਐਮਐਲਏ ਰਿਹਾ ਆਦਮਪੁਰ ਤੋਂ, ਪੁੱਛ ਲਿਓ, ਆਪਣੇ ਰਿਸ਼ਤੇਦਾਰੀਆਂ ਸਾਂਝੀਆਂ ਹੀ ਆ। ਮੈਂ ਕਦੀ ਧੱਕਾ ਨਹੀਂ ਕੀਤਾ, ਕਦੀ ਝੂਠਾ ਪਰਚਾ ਨਹੀਂ ਕਰਾਇਆ, ਕਦੀ ਨਸ਼ਾ ਵੇਚਣ ਵਾਲਿਆਂ ਦੀ ਮਦਦ ਨਹੀਂ ਕੀਤੀ, ਕਦੀ ਰਿਸ਼ਵਤਖੋਰੀ ਨਹੀਂ ਕੀਤੀ। ਕਹਿਣ ਤਾਂ ਕਾਂਗਰਸ ਦਾ ਉਮੀਦਵਾਰ ਇਦਾਂ ਕਵੇ, ਮੈਂ ਕਹਿੰਦਾ ਮੇਰੇ ਆਹਮਣੇ ਸਾਹਮਣੇ ਗੱਲ ਕਰਾ ਦਿਓ। ਹੈ ਹਿੰਮਤ ਕਾਂਗਰਸ ਦੇ ਉਮੀਦਵਾਰ 'ਚ ਕਿ ਉਹ ਕਹਿ ਦੇਵੇ ਕਿ ਮੈਂ ਰਿਸ਼ਵਤਖੋਰੀ ਨਹੀਂ ਕੀਤੀ? ਉਹਦੇ ਉੱਤੇ ਸੌ ਕਰੋੜ ਦਾ ਦੋਸ਼ ਲੱਗਾ। ਉਹਦੇ ਕਾਂਗਰਸ ਦੇ ਉਮੀਦਵਾਰ ਚੰਨੀ ਦੇ ਘਰੋਂ ਦਸ ਕਰੋੜ ਰੁਪਈਆ ਕੈਸ਼ ਮਿਲਿਆ, ਉਹ ਨਹੀਂ ਕਹਿ ਸਕਦਾ। ਕਿਵੇਂ ਮਸਲੇ ਹੱਲ ਕਰਨਗੇ? ਸਰਕਾਰ ਤਾਂ ਆਮ ਆਦਮੀ ਪਾਰਟੀ ਦੀ ਹੈ। ਮਸਲਾ ਹੱਲ ਤਾਂ ਭਾਈ ਸਰਕਾਰ ਨੇ ਕਰਨਾ। ਉਹ ਮੈਂ ਸਰਕਾਰ ਚ ਆਇਆ ਮਸਲੇ ਹੱਲ ਕਰਨ ਲਈ ਮੈਂ, ਤੇ ਜਿਹੜਾ ਬੰਦਾ ਹੈ ਹੀ ਆਪੋਜੀਸ਼ਨ ਚ, ਉਹ ਕਿੱਦਾਂ ਤੁਹਾਡਾ ਮਸਲਾ ਹੱਲ ਕਰ ਦੇਗਾ? ਉਹ ਨਹੀਂ ਕਰ ਸਕਦਾ। ਸੋ ਭਰਾਵੋ, ਕੰਮ ਅਸੀਂ ਕਰਨੇ ਆ, ਕੀਤੇ ਵੀ ਆ, ਗਾਂਹ ਵੀ ਕਰਨੇ। ਸਭ ਤੋਂ ਵੱਡਾ ਮੁੱਦਾ ਨੌਕਰੀਆਂ ਦਾ। ਇੱਕ ਲੱਖ ਨੌਜਵਾਨਾਂ ਨੂੰ ਰੁਜ਼ਗਾਰ ਦਵਾਵਾਂਗੇ, ਇੱਕ ਲੱਖ ਨੌਜਵਾਨਾਂ ਨੂੰ ਪੂਰੇ ਲੋਕ ਸਭਾ ਹਲਕੇ। ਮੈਂ ਲੁਧਿਆਣੇ ਦੀ ਗੱਲ ਨਹੀਂ ਕਰਦਾ, ਹੁਸ਼ਿਆਰਪੁਰ ਕਪੂਰਥਲੇ ਦੀ ਗੱਲ ਨਹੀਂ ਕਰਦਾ, ਇਸ ਇਲਾਕੇ ਦੀ ਜਿੱਥੋਂ ਵੋਟਾਂ ਲੈਣੀਆਂ ਉੱਥੇ ਦੇ। ਇਹ ਨਹੀਂ ਕਹਿ ਕੇ ਨੌਕਰੀ ਮੁੜ ਕੇ ਕਹਿ ਦਵਾਂ ਜੀ ਅੰਮ੍ਰਿਤਸਰ ਦੇ ਦਿੱਤੀ, ਨਹੀਂ, ਇਸ ਇਲਾਕੇ 'ਚ ਤੁਸੀਂ ਵੋਟਾਂ ਪਾਓ।